ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ YouTube channel Himmat Aujla vlogs ਤੇ। ਤੇ ਪਿੱਛੇ ਖਲਾਰਾ ਤੁਸੀਂ ਵੇਖ ਨਹੀਂ ਰਹੇ ਹੋ, ਇਹ ਚੱਲ ਰਹੀਆਂ ਜੀ
ਦਸ ਤਰੀਕ ਦੀਆਂ ਤਿਆਰੀਆਂ ਨਹੀਂ, ਤੇਰਾਂ ਤੇਰਾਂ ਤਰੀਕ ਨੂੰ
ਇਹ ਤੇਰਾਂ ਤਰੀਕ ਜਿਹੜਾ ਘਰੇ ਅਖੰਡ ਪਾਠ ਸਾਹਿਬ ਦਾ ਭੋਗ ਆ, ਉਹਦੀਆਂ ਤਿਆਰੀਆਂ ਚੱਲਦੀਆਂ ਪਈਆਂ। ਬੜੇ ਮਿਸਤਰੀ ਲੱਗੇ ਆ, ਸਾਫ ਸਫਾਈ ਵੀ ਲੱਗੀ ਹੈ।
ਸਾਫ ਸਫਾਈ ਸਾਫ ਸਫਾਈ
ਮਤਲਬ ਕਿ ਜਿਹੜੇ ਛੋਟੇ ਛੋਟੇ ਕੰਮ ਰਹਿ ਜਾਂਦੇ ਨਾ ਕਰਾਉਣ ਵਾਲੇ, ਜਦੋਂ ਘਰ ਬਣਦੇ ਉਦੋਂ ਤੋਂ, ਤੇ ਥੋੜੇ ਥੋੜਾ ਕੰਮ ਕੋਈ ਨਾ ਕੋਈ, ਕਿਤੇ ਵਾਸ਼ ਬੇਸਿਨ ਰਹਿ ਜਾਂਦਾ, ਕਿਤੇ ਕੋਈ ਟੂਟੀ ਰਹਿ ਜਾਂਦੀ, ਕਿਤੇ ਕੁਛ ਰਹਿ ਜਾਂਦਾ, ਉਹ ਸਾਰੇ ਜਿਹੜੇ ਕਹਿੰਦੇ ਹੁੰਦੇ ਆ ਨਾ ਕਿ ਉਹ ਹੁਣ ਕੰਮ ਨਿਬੜਨ ਦੇ ਆ। ਤੇ ਅਸੀਂ ਚੱਲੇ ਆ ਇੱਕ ਗੰਦਾ ਜਿਹਾ ਘਰ ਛੱਡ ਕੇ ਕਿਤੇ ਕੰਮ ਜ਼ਰੂਰੀ, ਤੇ ਆ ਕੇ ਤੇ ਫਿਰ ਘਰ ਆਉਂਦਿਆਂ ਨੂੰ ਸੋਹਣਾ ਹੋ ਜਾਣਾ, ਕਿਉਂਕਿ Decoration ਵਾਲੇ ਵੀ ਆਉਣ ਲੱਗੇ ਆ।
ਇੱਕ ਇਵੈਂਟ ਇਵੈਂਟ ਦੇ ਦਰਸ਼ਨ ਕਰਾਉਂਦੇ ਤੁਹਾਨੂੰ।
ਤੇ ਬਾਕੀ ਜਿੱਥੇ ਚੱਲੇ ਆ ਉੱਥੇ ਜਾ ਕੇ ਵੀ ਤੁਹਾਨੂੰ ਮਿਲਾਉਂਦੇ ਆ। ਤੇ ਅੱਜ ਮੇਰੇ ਆਹ ਵਾਲੇ ਫਰੇਮ ਦੇ ਬੈਕਗ੍ਰਾਉਂਡ ਤੁਹਾਨੂੰ ਚੇਂਜ ਲੱਗਣ ਦੀ ਹੋਊਗੀ ਹਨਾ, ਤੇ ਉਹ ਸਾਰੇ ਕਮੈਂਟ ਕਰਕੇ ਦੱਸਿਓ।
ਬਸ ਇਹੋ ਲਵਾਉਣਾ ਤੁਹਾਡੇ।
ਤੇ ਮਿਲਦੇ ਆ ਤੁਹਾਨੂੰ ਥੋੜੀ ਦੇਰ ਤੱਕ। ਕਰਿਓ, ਕਿੱਥੇ ਆਏ ਹੋ?
ਹਾਂਜੀ, ਪਹਿਲਾਂ ਦੱਸਿਓ ਕਿ ਮੈਨੂੰ ਆਹ ਪਰ ਆਹ ਮਤਲਬ ਠੀਕ ਲੱਗਣ ਦਿਆ ਰੰਗ?
ਇਹਨਾਂ ਨੂੰ ਸਵੇਰ ਦਾ ਵਹਿਮ ਹੋਇਆ, ਕਹਿੰਦੇ ਮੈਨੂੰ ਸੋਹਣਾ ਨਹੀਂ ਲੱਗਦਾ ਇਹ, ਤੇ ਪਰ ਮੈਂ ਬਣਵਾਇਆ ਵਾ, ਸੋਹਣਾ ਲੱਗਣ ਦਿਆ।
ਹਾਂ
ਤੇ ਆਪਾਂ ਪਹੁੰਚ ਗਏ ਆ ਜੀ ਜਿੱਥੇ ਤੁਹਾਨੂੰ ਪਿਛਲੇ ਥੋੜੇ ਦਿਨ ਪਹਿਲਾਂ ਵਲੌਗ ਪਾਇਆ ਸੀ ਕਿ ਮਸ਼ੀਨਾਂ ਵੰਡਣੀਆਂ ਲੋੜਵੰਦ ਭੈਣਾਂ ਨੂੰ, ਤੇ ਅੱਜ ਉਹ ਵਾਲਾ ਪ੍ਰੋਗਰਾਮ ਦਿਨ ਆ ਗਿਆ, ਉਹ ਘੜੀਆਂ ਆ ਗਈਆਂ ਨੇ।
ਹਾਂਜੀ, ਦੇਣਾ ਆ ਗਿਆ। ਹੂੰ
ਤੇ ਆਪਾਂ ਹੁਣ ਜਾ ਕੇ ਵੇਖਦੇ ਆਂ ਕਿੱਦਾਂ ਦੇ ਪ੍ਰੋਗਰਾਮ ਚੱਲਣ ਡੇ ਆ ਤੇ ਕਿਹੜੀਆਂ ਭੈਣਾਂ ਆਈਆਂ ਤੇ ਕਿਹੜੀਆਂ ਨੂੰ ਮਿਲਦੀਆਂ ਮਸ਼ੀਨਾਂ।
ਆਜੋ ਚੱਲਦੇ।
ਹੁਣ ਮੈਡਮ ਨਵਜੋਤ ਕੌਰ ਜੀ ਸਿੱਧੂ ਆਪ ਸਭ ਦੇ ਸਭ ਨੂੰ ਦਰਸ਼ਨ ਕਰਨਗੇ ਅਤੇ ਆਪਣੇ ਵਿਚਾਰ ਅਤੇ।
ਜੀ ਪਿਆਰਿਓ,
ਹਾਂਜੀ ਹਾਂਜੀ, ਕਾਲਾ ਰੰਗ ਕਿੰਨਾ ਹੁੰਦਾ ਜੀ? ਮੈਂ ਤਾਂ ਮਾਲੇ ਕਾਲਾ ਰੰਗ ਹੁੰਦਾ ਏ।
ਨਹੀਂ ਆਉਂਦਾ, ਬਾਅਦ ਚ ਆਪੇ ਐਨ ਚਿੱਟੇ ਹੋ ਜਾਣਾ ਆਪਾਂ।
ਹਾਂ, ਪਰ ਤੂੰ ਵੀ ਬੰਨਿਆ ਕਰ ਨਾ ਖੱਟਾ ਰੰਗ।
ਤੇ ਮੈਂ ਮੰਨਦੀ ਆ।
ਤੂੰ ਖੱਟਾ ਖੱਟਾ ਰੰਗ ਬੰਨਿਆ ਕਰ, ਖੱਟਾ ਰੰਗ।
ਨਹੀਂ ਦੱਸੋ, ਆਪਾਂ ਪ੍ਰੋਗਰਾਮ ਤੋਂ ਹੋ ਪ੍ਰੋਗਰਾਮ ਤੋਂ ਹੋ ਕੇ ਆ ਗਏ ਆ ਤੇ ਆਪਾਂ ਨੇ ਹੁਣ ਘਰ ਚੱਲੇ ਆ, ਘਰ ਚੱਲੇ ਆ।
ਹਾਂ, ਇਹ ਨਿੰਬੂ ਵਾਲਾ ਖੱਟਾ ਨਹੀਂ ਗਏ। ਹਾਂ, ਗੱਲ ਕੋਈ ਹੋਰ ਨਹੀਂ ਦੀ
ਘਰ ਕਿਉਂ ਚੱਲੇ? ਕਰੇ ਕੀ ਆ
Decoration
ਜਿਹਦਾ ਮੈਨੂੰ ਬਹੁਤ ਜ਼ਿਆਦਾ ਚਾਅ ਸੀ।
ਬਨਾਵਟੀ ਬਨਾਵਟੀ ਫੁੱਲ ਲੈ ਕੇ ਜਿਹੜੇ ਆ ਨਾ ਉਹ ਅਸੀਂ Decoration ਕਰ ਦੇਣੀ ਹੈਗੀ ਆ। ਤੇ ਹੁਣ
ਜੀ ਪ੍ਰੋਗਰਾਮ ਤੋਂ ਹੋ ਆਏ ਆ, ਤੇ ਅਸਲ 'ਚ ਨਾ ਅੱਜ ਪ੍ਰੋਗਰਾਮ ਤੇ ਗਏ ਹਾਂ, ਚਲੋ ਜ਼ਰੂਰੀ ਹੀ ਜਾਣਾ, ਪਰ ਨਾ ਘਰ ਆਉਣ ਦੀ ਕਾਹਲੀ ਬੜੀ ਸੀ ਅੱਜ,
ਹਾਂਜੀ ਧਿਆਨ ਪਿੱਛੇ, ਹਾਂ ਧਿਆਨ ਜਿਹੜਾ ਸੀ ਘਰ ਦੇ ਵਿੱਚ ਹੀ, ਕਿਉਂਕਿ ਘਰ ਦੇ ਵਿੱਚ ਇੱਕ ਚੀਜ਼ ਹੋ ਰਹੀ ਆ।
ਕਿਉਂਕਿ ਜਿੱਦਾਂ ਤੁਹਾਨੂੰ ਪਤਾ ਹੀ ਆ ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਵੱਖਰੇ ਵੱਖਰੇ ਕੰਮ ਚੱਲ ਰਹੇ ਆ, ਤਿਆਰੀਆਂ ਚੱਲ ਰਹੀਆਂ।
ਹਾਂਜੀ
ਤੇ ਜਾ ਕੇ ਦਿਖਾਉਣੀ ਆ।
ਹਾਂ,
ਤੇ ਲਓ, ਇੰਨੀ ਕੁ ਲੁੱਕ ਦੇਖੋ ਤੁਸੀਂ, ਫਾਈਨਲ ਲੁੱਕ ਪੂਰਾ ਤਿਆਰ ਹੋਣ ਤੋਂ ਬਾਅਦ ਦਿਖਾਵਾਂਗੇ। ਤੇ ਇਹ ਰਹਾ ਦਰਵਾਜ਼ਾ। ਹਾਂਜੀ ਸਰ, ਕੈਸਾ ਲਗਾ?
ਆਹ ਗੰਦੇ ਲਾਤੇ, ਗੰਦੇ ਲਾਤੇ।
ਕਹੋ, ਇਹ ਤੁਸੀਂ ਕਹਿਣਾ ਉਹਨਾਂ ਨੂੰ ਕਿੱਦਾਂ ਲੱਗਣ ਡਿਆ ਵੈਸੇ?
ਹਾਂ,
ਇਹਦਾ ਕੀ ਮਤਲਬ ਹੈ?
ਆਸਮ।
ਫਾਈਨਲ ਲੁੱਕ ਜਿਹੜੀ ਆ ਉਹ
ਉਹ ਤੁਹਾਨੂੰ ਵਿਖਾਵਾਂਗੇ ਇੱਕ ਦੋ ਦਿਨਾਂ ਦੇ ਵਲੌਗ ਦੇ ਵਿੱਚ।
ਨਹੀਂ, ਅੱਜ ਦੇ ਵਲੌਗ 'ਚ ਥੋੜੀ ਜਿਹੀ ਦਿਖਾ ਦਾਂਗੇ ਨਾ, ਮਾੜੀ ਜਿਹੀ ਝਲਕ ਦਿਖਾ ਦਾਂਗੇ।
ਉਹ ਰਾਤ ਨੂੰ ਖਾਈ ਜਾਣੀ ਕਿਉਂਕਿ ਉਹ ਲਾਈਟਾਂ ਲੂਟਾਂ ਜਾਣੀ।
ਲਾਈਟਾਂ ਲੂਟਾਂ। ਤੇ ਆਪਾਂ ਹੁਣ ਕਰ ਲਈਏ ਸਫਾਈ। ਚਲੋ ਜੀ, ਆਹ ਕਮਰਾ ਉਹ ਆ ਜਿੱਥੇ ਅਸੀਂ ਅੱਜ ਸ਼ਿਫਟ ਹੋ ਜਾਣਾ, ਕਿਉਂਕਿ ਉੱਪਰ ਪਾਠ ਰੱਖਣਾ। ਆਹ ਕਮਰੇ 'ਚ ਆਪਾਂ ਸ਼ਿਫਟ ਹੋਣਾ ਤੇ ਹਾਲਤ ਹੁਣ ਵੇਖ ਲਓ ਤੇ ਸੈੱਟ ਹੋਣ ਤੋਂ ਬਾਅਦ ਦਿਖਾਉਂਦੇ ਆ।
ਹਾਂਜੀ, ਵਾਹਿਗੁਰੂ ਜੀ, ਹਿੰਮਤ ਸਿੰਘ ਬੋਲੂਗਾ ਹੁਣ, ਕਿਰਪਾ ਕਰੋ। ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤੇ ਬਣੇ ਕੀ ਇਹ ਸਮੋਸੇ ਦੀ ਪਾਰਟੀ ਚੱਲ ਰਹੀ ਹੈ। ਇਹ ਸਮੋਸਾ ਪਾਰਟੀ ਕਿ ਕਿਹੜੀ ਪਾਰਟੀ ਹੈ? ਹੈ ਖੁਸ਼ੀ ਦੀ ਪਾਰਟੀ ਹੈ। ਤੇ Decoration ਡਨ ਹੋ ਚੱਲੀ ਆ ਤੇ ਲਾਈਟਾਂ ਅੱਧੀਆਂ ਜਾਗੀਆਂ, ਅੱਧੀਆਂ ਰਹਿ ਗਈਆਂ। ਤੇ ਹਾਂ, ਆ ਸਾਡੇ ਮੇਨ ਕਲਾਕਾਰ ਨੇ। ਭਾਈ ਗੱਲ ਸੁਣਾ ਦਿਓ।
ਗੱਲ ਇਹੋ ਹੀ ਆ ਵੀ ਪੇਚ ਨਹੀਂ ਆਉਣ ਡੇ।
ਇਹ ਸਾਡੇ ਇਲੈਕਟ੍ਰੀਸ਼ੀਅਨ ਨੇ ਤੇ ਪਰ ਇਹ ਬੰਦਾ ਬਹੁਤ ਜ਼ਿਆਦਾ, ਹੁਣ ਮੈਂ ਕੀ ਕਹਾਂ, ਹੁਣ ਮੈਂ ਬਹੁਤ ਜ਼ਿਆਦਾ ਵਧੀਆ ਬੰਦਾ ਹੈ। ਉਹਨੂੰ ਸੁਣਨ ਦੇ ਵਿੱਚ ਹੈਗਾ ਕਿ ਮੇਰੇ ਬਾਰੇ ਖਰਾਬ ਬੋਲਣਗੇ ਤੇ ਪਰ ਇਹ ਹੈ ਕਿ ਕੀ ਨਾ ਵਧੀਆ ਬੰਦੇ ਫਿਰ ਫਿਰ ਵੀ। ਤੇ ਅਗਲੇ ਪਾਸੇ Decoration ਹੋ ਰਹੀ ਆ।
ਇਹ ਲਾਈਟਾਂ ਥੱਲੇ ਤੱਕ ਨਹੀਂ ਹੋਣੀਆਂ।
ਹੂੰ ਭਾਜੀ ਇੱਧਰ ਇੱਧਰ ਕੀ ਲਾਉਣਾ ਆਪਾਂ? ਇੱਧਰ ਇੱਧਰ ਆੜੀਆਂ ਲੜੀਆਂ ਲੜੀਆਂ ਠੀਕ ਆ। ਆ ਤੇ ਅਸੀਂ ਚਾਅ ਨਾਲ ਚਾਅ ਨਾਲ ਪੇਂਟ ਕਰਾਇਆ ਸੀ ਤੇ ਤੁਸੀਂ ਢੱਕਦਾ ਸਾਰਾ।
ਕੱਪੜਾ ਇੱਕ ਮਿੰਟ ਠਾਂ ਕਰ ਓਏ, ਤਾਂ ਕੱਪੜਾ
ਹਾਂ। ਹਿੰਮਤ ਹੱਟ ਬਵੰਜਾ ਨਗੀਨਾ ਐਵਨਿਊ, ਨਗੀਨਾ ਐਵਨਿਊ, ਭਾਈ ਰੇਸ਼ਮ ਸਿੰਘ। ਹਾਂਜੀ ਹਾਂਜੀ, ਕਿੱਥੇ ਕਿੱਥੇ ਚੱਲਿਆ ਤੂੰ?
ਕਿੱਲ ਲੈਣ। ਥੱਲੇ ਚੁੱਕ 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 ਭਾਜੀ।
ਆ ਗਿਆ ਆ ਗਿਆ ਭਾਜੀ, ਥੋੜਾ ਗਾੜੀ ਹੋਇਓ ਆ, ਛੋਟਾ ਜਿਹਾ ਢਿੱਡ ਗਾੜੀ ਕਰਿਓ ਥੋੜਾ। ਮੈਂ ਛੋਟਾ ਢਿੱਡ ਗਾੜੀ ਕਰਿਓ। ਹਾਂਜੀ, ਦੇਖੋ ਜੀ, ਹਰੀ ਚਟਨੀ ਤੇ ਨਾਲ ਮਿੱਠੀ ਚਟਨੀ ਵੀ ਹੈਗੀ ਆ। ਹੈਂ, ਹੁਣ ਪਾਰਟੀ, ਸਾਰੇ ਜਣੇ ਪਾਰਟੀ ਕਰਨ ਲੱਗੇ ਆ। ਇਹਨਾਂ ਨੂੰ ਇਹਦੇ ਤੋਂ ਫੋਨ ਹੀ ਬੜੇ ਆਉਂਦੇ ਨੇ।
ਕਮਰਾ ਦਿਖਾਇਓ, ਅੱਗੇ ਮੈਂ ਗੰਦੀ ਹਾਲਤ ਦਿਖਾਈ, ਹੁਣ ਸਾਫ਼ ਦਿਖਾਇਓ।
ਹਾਂ, ਹੁਣ ਪਹਿਲੋਂ ਤੁਸੀਂ ਵੇਖਿਆ ਵਲੌਗ ਦੇ ਵਿੱਚ ਗੰਦੀ ਹਾਲਤ ਆ, ਦਸ ਤਰੀਕ ਦੀ ਤਿਆਰੀਆਂ। ਆਹਾ, ਕੀ ਬਾਤ ਹੈ। ਹਲੇ ਇੱਧਰ ਕੀ ਬਾਤ ਹੈ ਜੀ, ਕੀ ਬਾਤ ਹੈ।
ਨਹੀਂ, ਉਧਰ ਦਿਖਾਓ, ਬਾਥਰੂਮ ਦਿਖਾਣਾ। ਇਹ ਉਹੀ ਕਮਰਾ।
ਇਹ ਉਹੀ ਕਮਰਾ ਨਹੀਂ ਆ, ਸਾਫ਼ ਹੋ ਗਿਆ ਸਾਰਾ। ਹਾਂ, ਤੇ ਬਹੁਤ ਆਹ ਤੇ ਇਹ ਬਹੁਤ ਵਧੀਆ ਹੋ ਗਿਆ। ਬਸ ਹੁਣ ਥੋੜੀਆਂ ਥੋੜੀਆਂ ਜਿਹੜੀਆਂ ਨਾ ਉਹ ਕੰਧ ਤੇ ਟੰਗੀਆਂ ਜਿਹੜੀਆਂ ਫੋਟੋਆਂ ਹੁੰਦੀਆਂ ਨਾ, ਉਹ ਫੋਟੋਆਂ ਟੰਗਣ ਵਾਲੀਆਂ ਬਸ ਇੱਥੇ। ਹੁਣ ਵੇਖੋ ਫੋਟੋਆਂ ਦੇ ਉੱਤੇ ਹਾਰ ਪੈਂਦੇ ਆ ਕਿ ਕੀ ਪੈਂਦੇ ਆ। ਹਾਂਜੀ, ਫੋਟੋ ਹਾਰ ਪੈ ਸਕਦੇ ਆ ਨਾ ਇਸੇ ਕਰਕੇ। ਆਹ ਕੀ ਹੈ ਜੀ, ਤੁਹਾਡਾ ਕੰਮ ਨਹੀਂ ਆਇਆ ਵੜ ਕਿਉਂ ਨੀ? ਇਹ ਗੱਲ ਜੀ ਇੱਕ ਕਰੋਗੇ ਨਾ, ਪੁੱਠੀ ਗੱਲ ਕਰਨੀ ਵੇਖਿਓ ਹਨਾ। ਭਾਂਤ ਭਾਂਤ ਦੇ ਲੋਕਾਂ ਦੇ ਘਰਾਂ ਦਾ ਪਾਣੀ ਪੀਤਾ ਇਹਨਾਂ ਨੇ ਤੇ ਗੱਲਾਂ ਕਿਉਂ ਨਾ ਆਉਣ? ਡਰਾਈਵਰਾਂ ਤੋਂ ਘੱਟ ਥੋੜੀ, ਬਿਜਲੀ ਵਾਲੇ ਆਂਦੇ, ਪੁਲਿਸ ਵਾਲਿਆਂ ਤੋਂ ਘੱਟ ਨਹੀਂ ਹੁੰਦੇ ਹੈ।
ਦੱਸੋ।
ਹਾਂਜੀ।
ਬਿਜਲੀ ਵਾਲਿਆਂ ਦੇ ਆਂਦੇ ਆ, ਪੁਲਿਸ ਵਾਲਿਆਂ ਤੋਂ ਘੱਟ ਨਹੀਂ ਹੁੰਦੇ।
ਹੁਣ ਗੱਲ ਕਰੋ, ਤੇਰਾ ਭਾਜੀ ਗੱਲ ਨਹੀਂ ਕਰਨ ਦਿੰਦੇ।
ਹਾਂ,
ਨਹੀਂ ਤੇ ਪੁਲਿਸ ਵਾਲੇ ਪੁਲਿਸ ਵਾਲੇ ਕਿਹੜਾ ਘੱਟ ਆ?
ਅੱਛਾ, ਪੁਲਿਸ ਵਾਲੇ ਕਿਹੜੇ ਘੱਟ ਵਾ? ਮੈਂ ਉਹ ਆਖਦਾ ਕਿ ਪੁਲਿਸ ਵਾਲੇ ਵੱਧ ਹੁੰਦੇ ਆ ਤੇ ਜਿਹੜੇ ਬਿਜਲੀ ਵਾਲੇ ਥੋੜੇ ਘੱਟ ਹੁੰਦੇ, ਪਰ ਬਿਜਲੀ ਵਾਲੇ ਜ਼ਿਆਦੇ ਹੁੰਦੇ ਹੁੰਦੇ ਕਿ ਨਹੀਂ? ਹੁਣ ਹੁਣ ਅਸਲ ਦੇ ਵਿੱਚ ਗੱਲ ਨਹੀਂ ਆਉਂਦੀ ਹੁਣ ਅਸਲ ਹੈ ਹੈ ਨਹੀਂ ਨਹੀਂ, ਪਹਿਲਾਂ ਦੱਸਦਾ, ਗੱਲ ਬਦਲਣ ਦੇ ਆ, ਗੱਲ ਬਦਲਣ ਦੇ ਆ ਭਾਊ।
ਨਹੀਂ ਹੋਣਾ। ਆ ਕੀ ਤੂੰ ਫਿਰ ਕਰਨਾ?
ਹੈਂ, ਇਹਨੂੰ ਫਿੱਟ ਤੇ ਕਰਨਾ ਪੈਣਾ ਭਾਊ, ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕਰਨਾ। ਇਸ ਇਸ ਤਰੀਕੇ ਨਾਲ ਫਿੱਟ ਨਾ ਹੋਵੇ ਕਿ ਇਹ ਜਦੋਂ ਆਪਾਂ ਸ਼ੂਅ ਲਾਈਏ ਤੇ ਨਾਲ ਹੀ ਆ ਜੇ ਬਾਹਰ। ਆ ਪਰਦਾ ਥੋੜਾ ਇਹਨੂੰ ਕਰੀਏ।
ਕਰਦੇ ਹੋ ਕਰ ਦਿੰਦੇ ਜੀ।
ਬਸ ਬਸ,
ਹਾਏ ਮੰਮੀ, ਮੈਨੂੰ ਤਾਂ ਲੱਗਦਾ ਫੋਟੋ ਤੇ ਹਾਰ ਪਹਿਲਾਂ ਮੇਰੇ ਹੀ ਪੈ ਜਾਣਾ।
ਹਾਂ ਠੀਕ ਆ, ਪਾ ਦਾਂਗੇ, ਕੋਈ ਗੱਲ ਨਹੀਂ।
ਹਾਏ,
ਹੈਂ, ਸਮੋਸੇ ਉਹ ਪਤਲੇ ਪਤਲੇ ਬੰਦੇ ਸਮੋਸੇ ਖਾ ਰਹੇ ਹੈਂ।
ਮੈਂ ਵੀ ਖਾ ਲਾਂ।
ਆ ਵੇਖੋ ਨਹੀਂ ਹੈਂ, ਪਤਲੇ ਪਤਲੇ ਬੰਦੇ ਨਾਲ ਇੱਕ ਜ਼ਿਆਦਾ ਹੀ ਪਤਲਾ, ਉਹਦੇ ਵਿੱਚ ਹੀ ਸਮਾ ਜੇ ਭਾਵੇਂ ਉਹਦੇ ਵਿੱਚ। ਮੈਂ ਹੁਣ ਤੁਹਾਨੂੰ ਦੱਸਦਾ, ਇਹਨਾਂ ਨੂੰ ਮੈਂ ਗਿਣਤੀ ਦੱਸਾਂ ਇਹਨਾਂ ਨੂੰ ਜਰਾ। ਉਹ ਤੁਹਾਨੂੰ ਮੈਂ ਗਿਣਤੀ ਦੱਸਦਾ ਪਹਿਲੋਂ, ਤੁਹਾਡੀ ਗਿਣਤੀ ਸਾ ਕੀ ਆ? ਆ ਤਿੰਨ ਤਿੰਨ ਭਾਜੀਆਂ ਦੇ ਆ, ਭਾਜੀਆਂ ਦੇ ਤਿੰਨ ਤਿੰਨ ਵਾ, ਉਸ ਹਿਸਾਬ ਨਾਲ ਮੰਗਾਏ। ਭਾਜੀ ਦੇ ਇਕੱਲੇ ਛੇ ਆ ਭਾਜੀ ਦੇ।
ਆਹੋ, ਆ ਦੋ ਹੋ ਗਏ।
ਕਿਉਂ ਚੌਕੜੇ ਮਾਰ ਕੇ ਐ ਹੈ ਆ ਤੇਰਾ ਬੋਲਣਾ ਬਾਕੀ ਹੀ ਬਸ।
ਚਾਰ ਪੈਂਡਿੰਗ ਤੇ ਹੈ। ਚਾਰ ਪੈਂਡਿੰਗ ਤੇ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਮਿਲਦੇ ਆ ਜੀ ਥੋੜੀ ਦੇਰ ਤੱਕ, ਤੁਹਾਨੂੰ ਪੂਰੀ ਫਾਈਨਲ ਲੁੱਕ ਜਿਹੜੀ ਕੱਲ ਮਿਲੂਗੀ ਤੇ ਸ਼ਾਮ ਨੂੰ ਖਾਵਾਂਗੇ।
ਸ਼ਾਮ ਨੂੰ ਦਿਖਾਵਾਂਗੇ।
ਹਾਂ ਚਲੋ ਠੀਕ ਹੈ ਜੀ।
ਪਾਪਾ, ਹਾਂਜੀ, ਮੈਨੂੰ ਵੀ ਦਿਓ।
ਹਾਂਜੀ। ਇਹ ਹੂੰ ਬਹੁਤ ਆਹਾ,
ਸੱਜਣ, ਪਲੇਟਾਂ ਫੜ ਦੋ ਤਿੰਨ ਪਲੇਟਾਂ।
ਮਿਹਨਤ ਕਰਕੇ ਰੋਟੀ ਖਾਣ ਦਾ ਨਜ਼ਾਰਾ ਵੱਖਰਾ ਵਾ।
ਸਹੀ ਗੱਲ ਬਾਈ।
ਕਿਉਂ ਜੀ? ਮਿਹਨਤ ਦੀ ਕੀਤੀ ਹੋਈ ਜਦੋਂ ਥਕਾਨ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਰਾਤ ਨੂੰ ਨੀਂਦ ਬਹੁਤ ਸੋਹਣੀ ਆਉਂਦੀ। ਸਵੇਰੇ ਉੱਠਦੇ ਕਿੰਨੇ ਵਜੇ?
ਬਾਈ ਫੋਨ ਹੀ ਬੜੇ ਆਉਂਦੇ ਸਵੇਰੇ ਉੱਠਦੇ ਸਾਰੇ ਭਾਈ, ਦਸ ਗਿਆਰਾਂ ਫੋਨ ਹੁੰਦੇ ਆ।
ਦਸ ਗਿਆਰਾਂ ਫੋਨ ਆਉਂਦੇ ਆ। ਉੱਠਦੇ ਕਿੰਨੇ ਵਜੇ?
ਤੇ ਕਿੱਥੇ ਦੇ ਉੱਠਦੇ ਭਾਈ, ਉੱਠਿਆ ਨਹੀਂ ਜਾਂਦਾ, ਉੱਠਦੇ ਕੱਢਣ ਨੌ ਵਜੇ ਉੱਠਣਾ ਪੈਂਦਾ ਨਹਾ ਧੋ ਕੇ ਫੇਰ।
ਹਾਂ, ਰਾਤ ਨੂੰ ਤੁਸੀਂ ਲੇਟ ਸੌਂਦੇ ਹੋਣੇ ਨਾ,
ਰਾਤੀ ਭਾਈ ਦੋ ਤਿੰਨ ਵਜੇ ਦੇ ਘਰ ਆਉਂਦੇ ਨੇ, ਫੇਰ ਡੀਜੇ ਲੱਦਣਾ ਰਾਤ ਵਾਸਤੇ, ਸਵੇਰ ਵਾਸਤੇ।
ਘਰ ਆਉਂਦੇ ਨੇ ਸਮਾਨ ਰਲਾ ਇਹਨੂੰ ਆਂਦੇ ਆ ਮਿਹਨਤਾਂ। ਮਿਹਨਤ ਦੀ ਕਰਕੇ ਖਾਧੀ ਹੋਈ ਰੋਟੀ ਜਿਹੜੀ ਹੈ ਨਾ, ਉਹ ਮੇਰੇ ਖਿਆਲ ਦੇ ਵਿੱਚ ਤੁਹਾਡੇ ਸਰੀਰ ਨੂੰ ਪੂਰੀ ਲੱਗੇਗੀ ਤੇ ਭਾਈ ਦੇ ਸਰੀਰ ਨੂੰ ਜਾਈ ਲੱਗਣੀ ਹੈ, ਹਨਾ? ਕਿਉਂ ਭਾਜੀ? ਹਾਂਜੀ, ਚਲੋ ਮਿਲਦੇ ਆ ਨਹੀਂ ਥੋੜੀ ਦੇਰ ਤੱਕ ਆਪਾਂ। ਆਹ ਜਿਹੜੇ ਫੁੱਲ ਫਲ ਪਏ ਆ ਨਾ ਜਿਹੜੇ, ਇਹ ਸਾਰੇ ਜਾਰੇ ਆਪਾਂ ਟੰਗ ਦੇਣੇ ਸਾਰੇ।
ਨਾ ਬੋਰੇ ਭਰੇ ਪਏ ਨੇ।
ਹੈਂ, ਆ ਬੋਰੇ ਭਰੇ ਪਏ ਆ, ਉਧਰਲੇ ਪਾਸੇ ਪਏ ਆ, ਤੇ ਥੋੜੀ ਦੇਰ ਤੱਕ ਮਿਲਦੇ ਆ ਜੀ।